ਲਓ ਜੀ, ਅੱਜ ਕਰਵਾਉਣੇ ਆਪਣੇ ਸਟੂਡੀਓ ਦਾ ਟੂਰ। ਬਹੁਤ ਜਣੇ ਕਹਿੰਦੇ ਸੀ, ਕਹਿੰਦੇ ਤੁਸੀਂ ਸਟੂਡੀਓ ਦਾ ਟੂਰ ਨਹੀਂ ਕਰਵਾ ਰਹੇ, ਕਿਉਂਕਿ ਹਜੇ ਆਪਣਾ ਚੱਲ ਹੀ ਰਿਹਾ ਕੰਮ, ਕੰਪਲੀਟ ਨਹੀਂ ਹੋਇਆ। ਪਰ ਚਲੋ ਜਿੰਨਾ ਕੁ ਬਣਿਆ ਓਨਾ ਕੁ ਤੁਹਾਨੂੰ ਜਿਹੜਾ ਟੂਰ ਆ ਉਹ ਆਪਾਂ ਦਿੰਨੇ ਆ। ਆਜੋ ਜੀ।
ਹਾਂਜੀ, ਇੱਕ ਭੈਣ ਦਾ ਤਾਂ ਦੋਸਤੋ ਫੋਨ ਵੀ ਆ ਗਿਆ ਸੀ।
ਹਾਂਜੀ, ਭੈਣ ਕਹਿੰਦੇ ਸੀ ਸਟੂਡੀਓ ਦਾ ਟੂਰ ਹੀ ਨਹੀਂ ਕਰਵਾਉਂਦੇ। ਮੈਂ ਕਿਹਾ ਭੈਣੇ ਹਜੇ ਬਣੀ ਜਾ ਰਿਹਾ ਹੈਗਾ ਹਜੇ, ਮਤਲਬ ਪੂਰਾ ਕੰਪਲੀਟ ਨਹੀਂ ਹੋਇਆ।
ਹਲੇ ਦੋਸਤੋ ਖਲਿਆਰਾ ਪਿਆ ਪਿਆ ਸਾਰੇ ਕਾਸੇ ਦਾ। ਤੇ
ਹਾਂਜੀ, ਤੇ ਜਿਹੜਾ ਲੱਕੜ ਦਾ ਕੰਮ ਹੈ ਥੋੜਾ ਜਿਹਾ ਬਰੀਕੀ ਹੁੰਦਾਗਾ, ਤੇ ਜਿਵੇਂ ਹੁਣ ਕੱਪ ਬੋਰਡ ਉਹ ਆਪਾਂ ਭਰਵਾ ਲਏ, ਤੇ ਇੱਧਰ ਵੀ ਜਿਹੜਾ ਸਾਰਾ ਜਿੱਥੇ ਆਪਾਂ ਵੀਡੀਓ ਬਣਾਇਆ ਕਰਨੀ ਹੈ ਕਿਚਨ ਦਾ, ਉਹ ਵੀ ਚੱਲ ਰਿਹਾ ਹੈਗਾ। ਸੋ ਮਤਲਬ ਬਰੀਕੀ ਦਾ ਕੰਮ ਬਹੁਤ ਹੁੰਦਾ ਤਾਂ ਫਿਰ ਟਾਈਮ ਤਾਂ ਲੱਗਦੀ ਹੈ ਜੀ। ਇੱਧਰ ਆਪਾਂ ਜਿਹੜਾ ਕੱਪ ਬੋਰਡ ਉਹ ਭਰਾ ਲਏ, ਇਹ ਅੱਜ ਹੀ ਬਣਾ ਕੇ ਗਏ ਨੇਗੇ। ਇਹ ਖੋਲ ਕੇ ਨਹੀਂ ਦੇਖਿਆ ਆਪਾਂ।
ਚਲੋ ਦਿਖਾ ਦੇ ਖੋਲ ਕੇ। ਇਹਦੇ ਚ ਦੋਸਤੋ ਕਾਫੀ ਸਾਰੇ ਖਾਨੇ ਬਣਾਏ ਨੇ ਆਪਾਂ, ਮਤਲਬ ਖਾਈ ਥੱਲੋਂ ਹੱਥ ਪਾ ਕੇ ਖੋਲਣਾ ਪਊ ਹੁਣ।
ਖੁੱਲੂ ਹੇਠੋਂ ਥੋੜਾ।
ਇਹ 'ਚ ਕਾਫੀ ਸਾਰੇ ਖਾਨੇ ਬਣਾ ਲਏ, ਮਤਲਬ ਲਾਈਟਾਂ ਲੂਟਾਂ, ਲਟਰੇ ਪਟਰੇ, ਕੈਮਰੇ ਸ਼ੈਮਰੇ, ਸਾਰਾ ਕੁਝ ਮਤਲਬ ਇਹਦੇ ਵਿੱਚ ਟਿਕ ਜਾ ਕਰੇ।
ਹਾਂ, ਇੱਕ ਉੱਪਰ ਆ ਗਿਆ।
ਇੱਥੇ ਚਲੋ ਇੱਕ ਦਰਾਜ ਲੱਗ ਜੂਗਾ ਤੇ ਸਾਰਾ ਮਤਲਬ ਇਹਦੇ ਚ ਸਮਝਿਆ ਕਰੂਗਾ ਸਮਾਨ। ਜਿਹੜੇ ਕੋਈ ਸਟੈਂਡ ਸਟੂੰਡ ਆ ਉਹ ਉੱਤੇ ਟਿਕ ਜਾ ਕਰਨਗੇ, ਵੀ ਉੱਤੇ ਖੁੱਲੀ ਜਗ੍ਹਾ ਰੱਖਤੀ ਦੋਸਤੋ।
ਹਾਂਜੀ, ਆਹ ਤਾਂ ਆਪਣਾ ਬਾਥਰੂਮ ਹੀ ਹੈ ਜੀ ਇੱਧਰ ਤਾਂ।
ਹਾਂਜੀ, ਹਲੇ ਦੋਸਤੋ ਸ਼ੀਟਾਂ ਲਾਉਣੀਆਂ ਨੇ ਆ ਕੰਧਾਂ ਤੇ, ਜਿਹੜੀ ਅਕੌਸਟਿਕ ਸ਼ੀਟ ਆ ਗਈ ਉਹ ਲੱਗਣੀ ਆ ਸਾਰੀ ਸਾਊਂਡ ਪ੍ਰੂਫਿੰਗ ਵਾਲੀ।
ਹਾਂਜੀ, ਮਤਲਬ ਸਾਊਂਡ ਪ੍ਰੂਫਿੰਗ ਦਾ ਵੀ ਜਿਹੜਾ ਕੰਮ ਆ ਉਹ ਵੀ ਰਹਿੰਦਾ ਗਾ।
ਵੈਸੇ ਜਿਹੜੀ ਛੱਤ ਤੇ ਲੱਗੀ ਆ ਦੋਸਤੋ ਉਹ ਵੀ ਇੱਕ ਤਰ੍ਹਾਂ ਦੀ ਅਕੌਸਟਿਕ ਹੀ ਆ, ਅਕੌਸਟਿਕ ਸ਼ੀਟ ਹੀ ਆ ਜਿਹੜੀ ਆਵਾਜ਼ ਨੂੰ ਗੂੰਜਣ ਨਹੀਂ ਦਿੰਦੀ।
ਹਾਂਜੀ
ਜਿਵੇਂ ਹੁਣ ਆਪਣਾ ਖਾਲੀ ਕਮਰਾ ਪਿਆ, ਇਹਦੇ ਵਿੱਚ ਆਵਾਜ਼ ਗੂੰਜਣੀ ਚਾਹੀਦੀ ਸੀ ਆਪਣੀ ਹਨਾ, ਪਰ ਗੂੰਜ ਨਹੀਂ ਰਹੀ, ਤੇ ਉਹਦਾ ਕਾਰਨ ਇਹੀ ਹੈਗਾ ਆ, ਮਤਲਬ ਜਿਹੜੀ ਆਪਾਂ ਅਕੌਸਟਿਕ ਸ਼ੀਟ ਲਾਈ ਆ।
ਹਾਂਜੀ, ਇਹ ਗੱਲ ਤਾਂ ਹੈ। ਕੌਸਟਿਕ ਸੀਟ ਲਾਈ ਹੋਈ ਹੈ ਜੀ, ਇਹ ਕੰਧਾਂ ਤੇ ਵੀ ਸਾਰੇ ਲੱਗੂਗੀ ਜੀ, ਇਹ ਕੰਮ ਵੀ ਰਹਿੰਦਾ ਗਾ।
ਤੇ
ਇਹ ਵੀ ਇਹੀ ਵੀਰ ਲਾਉਣਗੇ ਨਾ ਲੱਕੜ ਵਾਲੇ।
ਹੁਣ ਚੱਲ। ਹਾਂਜੀ ਹਾਂਜੀ ਹਾਂਜੀ, ਇਹੀ ਵੀਰ ਲਾਉਣਗੇ।
ਤੇ ਇੱਧਰ ਵੀ ਆਪਣਾ ਇੱਥੇ ਗੈਸ ਰੱਖਿਆ ਜਾਊਗਾ ਜੀ ਇਹਦੇ ਵਿੱਚ, ਤੇ ਇੱਧਰ ਸਾਰੇ।
ਆ ਜਿਹੜਾ ਸਿਲੰਡਰ ਵਾਲਾ ਆ ਗਿਆ, ਇੱਥੇ ਸਿਲੰਡਰ ਟਿਕ ਜੂਗਾ।
ਹਾਂਜੀ
ਬਾਕੀ ਇੱਧਰ ਸਿੰਕ ਵਗੈਰਾ ਆ ਗਿਆ, ਟੂਟੀ ਵਗੈਰਾ ਇੱਥੇ ਲੱਗ ਜੂਗੀ।
ਹਾਂਜੀ, ਤੇ ਆਹ ਸਾਰੇ ਦਰਾਜ ਇਹ ਵੀ ਹਜੇ ਰਹਿੰਦੇ ਨੇ ਜੀ ਇਹਨਾਂ ਉੱਪਰ ਹੈਂਡਲ ਲਾਉਣ ਵਾਲੇ।
ਇਹ
ਤੇ ਇੱਧਰ ਬਸ ਇੱਥੇ ਖੜ ਕੇ ਬਣਾਇਆ ਕਰਨੀ ਹੈ ਜੀ ਫਿਰ ਆਪਾਂ ਵੀਡੀਓ।
ਤੇ ਆ ਇੱਥੇ ਚਲੋ ਇੱਧਰ ਦਰਾਜ ਬਣਾ ਤੇ ਆ ਬੋਤਲਾਂ।
ਲਓ ਦੋਸਤੋ,
ਸਿਲੰਡਰ ਕਿੱਥੇ ਰੱਖੇਂਗੀ?
ਉਹ ਇਹਦੇ ਵਿੱਚ ਰੱਖ ਲਾਂਗੇ ਜੀ ਨਾ ਇੱਧਰ ਨਾ।
ਹਾਂਜੀ ਹਾਂਜੀ, ਇਹਦੇ 'ਚ ਸਿਲੰਡਰ ਟਿਕ ਜੂਗਾ। ਤੇ ਆਹ ਦੋਸਤੋ ਮਤਲਬ ਆਹ ਕਨਸੈਪਟ ਤਾਂ ਸਮਝਾ ਦੇ ਰਮਨ ਇਹਦਾ।
ਸੇਫ।
ਆਹ ਟੇਬਲ ਦਾ ਜਿਹੜਾ ਆਪਾਂ ਦੋਸਤੋ ਆਹ ਵੱਡਾ ਬਣਾਇਆ ਨਾ ਵਿਚਾਲੇ, ਇਹ ਮਤਲਬ ਇਹੋ ਜਿਹੇ ਤਰੀਕੇ ਨਾਲ ਬਣਾਇਆ ਦੋਸਤੋ ਵੀ ਆਪਾਂ ਇਹਨੂੰ ਇਧਰੋਂ ਤਾਂ ਕੰਮ ਲੈਣਾ ਹੀ ਲੈਣਾ ਹਨਾ, ਇੱਧਰਲੇ ਪਾਸੇ ਖੜ ਕੇ ਤਾਂ ਇੱਥੇ ਖੜ ਕੇ ਮੰਨ ਕੇ ਚੱਲੋ ਇੱਥੇ ਮੈਂ ਖੜ ਜਾ ਕਰੂੰਗਾ ਕੈਮਰਾ ਲੈ ਕੇ ਤੇ ਰਮਨ ਉੱਥੇ ਖੜਿਆ ਕਰੂ, ਇੱਥੋਂ ਆਪਾਂ ਵੀਡੀਓ ਐਂ ਕਰਕੇ ਬਣਾ ਲਿਆ ਕਰਾਂਗੇ।
ਹਾਂਜੀ, ਇਹਨੂੰ ਉਧਰੋਂ ਵੀ ਲੈ ਸਕਦੇ ਹਾਂ ਜੀ। ਹਾਂਜੀ
ਪਰ ਇਹ ਇਹੋ ਜਿਹੇ ਤਰੀਕੇ ਨਾਲ ਬਣਾਇਆ ਵੀ ਇਹਨੂੰ ਇਧਰੋਂ ਵੀ ਵਰਕ 'ਚ ਆਪਾਂ ਲੈ ਸਕਦੇ ਹਾਂ। ਦੇਖੋ ਇੱਧਰ ਵੀ ਇਹਦੇ ਦਰਾਜ ਵਗੈਰਾ ਬਣਾਏ ਨੇ, ਨਾਲੇ ਡਿਜ਼ਾਈਨ ਬਣ ਜੂਗਾ ਤੇ ਨਾਲੇ ਚਲੋ ਇਧਰੋਂ ਵੀ ਆਪਾਂ ਇਹਨੂੰ ਕੰਮ 'ਚ ਲੈ ਸਕਦੇ ਆਂਗੇ।
ਹਾਂਜੀ ਹਾਂਜੀ, ਇੱਧਰ ਜਿਵੇਂ ਕੋਈ ਐਡੀਟਿੰਗ ਵਗੈਰਾ ਕਰਨੀ ਉਹ ਵੀ ਇੱਥੇ ਰੱਖ ਕੇ ਕਰ ਸਕਦੇ ਹਾਂ।
ਤੇ ਵੀ ਇੱਥੇ ਰੱਖ ਕੇ ਵੀ ਕਰ ਸਕਦੇ ਆ, ਇੱਧਰ ਵੀ, ਇੱਧਰ ਆਪਾਂ ਖਾਲੀ ਛਡਾ ਲਿਆ ਹਨਾ, ਇੱਥੇ ਕੁਰਸੀ ਲੱਗ ਜਾ ਕਰੂਗੀ।
ਤੇ ਇੱਧਰ ਜਿਵੇਂ ਰੋਟੀ,
ਇਹ ਵੀ ਇੱਕ ਇੱਧਰੋਂ ਵੀ ਟੇਬਲ ਦਾ ਕੰਮ ਦੇ ਦਿਆ ਕਰੂਗਾ ਆਪਾਂ ਨੂੰ।
ਹਾਂਜੀ, ਜਿਵੇਂ ਕਿਸੇ ਨੇ ਰੋਟੀ ਖਾਣੀ ਉਹ ਵੀ ਆਪਾਂ ਖਾ ਸਕਦੇ, ਮਤਲਬ ਜਿਵੇਂ ਕਹਿ ਸਕਦੇ ਹਾਂ ਵੀ।
ਤੇ ਵੀ ਇੱਥੇ ਵੀ ਦੋਸਤੋ ਕੋਈ ਸਮਾਨ ਵਗੈਰਾ ਇਹਦੇ 'ਚ ਧਰਨਾ ਆਪਾਂ, ਸ਼ੂਟ ਵਾਲਾ ਲਾ ਲਓ ਜਾਂ ਕੁਝ ਵੀ ਹਨਾ, ਉਹ ਇਹਦੇ 'ਚ ਵੀ ਟਿਕ ਜਾ ਕਰੂਗਾ।
ਹਾਂਜੀ, ਡਾਈਨਿੰਗ ਟੇਬਲ। ਹਾਂਜੀ
ਤੇ ਹਲੇ ਇੱਧਰ ਉਤਲੇ ਸਾਈਡ ਰਮਨ ਜਿਹੜਾ ਲੱਗਣਾ ਕੁਝ ਵੀ, ਜਿਵੇਂ ਹੁਣ ਆ ਚਲੋ ਆਪਣਾ ਕੋਈ ਵੀ ਸਮਾਨ ਧਰਨਾ, ਮੰਨ ਕੇ ਚੱਲੋ ਇੱਥੇ ਸ਼ੀਸ਼ੇ ਵਾਲੇ ਲੱਗਣਗੇ ਉਹ, ਤੇ ਕੁਝ ਵੀ ਆਪਾਂ ਸਮਾਨ ਵਗੈਰਾ ਜੋ ਵੀ ਧਰਨਾ ਗਾ ਉਹ ਇਹਦੇ ਵਿੱਚ ਟਿਕ ਜਾਇਆ ਕਰੂਗਾ।
ਹਾਂਜੀ, ਉਹ ਤਾਂ ਉਹ ਪਏ ਨੇ ਹਨਾ ਸਾਰੇ। ਆਪਣਾ ਜਿਹੜਾ ਆਇਆ ਹੋਇਆ ਜੀ YouTube ਵੱਲੋਂ।
ਪਲੇ ਬਟਨ ਜਿਹੜਾ ਆਇਆ ਹੋਇਆ ਤੇ ਉਹ ਵੀ ਇੱਥੇ ਟਿਕ ਜੂ।
ਪਲੇ ਬਟਨ, ਹਾਂਜੀ, ਉਹ ਵੀ ਆਪਾਂ ਇੱਧਰ ਹੀ ਰੱਖਾਂਗੇ ਜੀ।
ਬਾਕੀ ਉਧਰਲੀ ਸਾਈਡ ਵੀ ਚਲੋ ਟਾਕੀਆਂ ਟੂਕੀਆਂ ਲੱਗ ਜਾਣਗੀਆਂ ਦੋਸਤੋ, ਹਨਾ।
ਹਾਂਜੀ, ਉਧਰ ਤਾਂ ਉਹ ਲੱਗੂਗਾ ਜੀ, ਉਹ ਵਾਲਾ ਹਨਾ ਜਿਹੜਾ ਬਣੀ ਜਾ ਰਿਹਾ।
ਤੇ ਹਾਂਜੀ ਹਾਂਜੀ, ਇਹ ਜਿਹੜੀਆਂ ਦੋਸਤੋ ਆਪਾਂ ਸ਼ੀਟਾਂ ਲਾਉਣੀਆਂ ਨੇ, ਜਿਵੇਂ ਹੁਣ ਉੱਪਰ ਛੱਤ ਤੇ ਆਪਾਂ ਬਲੂ ਕਲਰ ਦੀ ਲਾਈ ਆ, ਹਨਾ, ਤੇ ਇਹ ਕੰਧਾਂ ਤੇ ਅਲੱਗ-ਅਲੱਗ ਕਲਰ ਦੀਆਂ, ਕੋਈ ਵਾਈਨ ਕਲਰ, ਕੋਈ ਗ੍ਰੇ ਕਲਰ, ਉਵੇਂ ਇਹ 10-10 ਫੁੱਟ ਦੀਆਂ ਅਲੱਗ-ਅਲੱਗ ਬੈਕਗਰਾਉਂਡਾਂ ਬਣ ਜਾਣਗੀਆਂ।
ਹਾਂਜੀ, ਉਹ ਅਲੱਗ-ਅਲੱਗ ਲੈ।
ਮਤਲਬ ਜਿਵੇਂ ਹੁਣ ਇੱਕ 10 ਫੁੱਟ ਦੀ ਉਰੇ ਬਣ ਗਈ ਬੈਕਗਰਾਉਂਡ, ਇੱਕ ਉਰੇ ਬਣ ਗਈ ਗ੍ਰੇ ਕਲਰ ਦੀ, ਉਰੇ ਬਣ ਗਈ ਕੋਈ ਹੋਰ ਕਲਰ ਦੀ, ਹਨਾ। ਤਾਂ ਉਹ ਆਪਾਂ ਨੂੰ ਅਲੱਗ-ਅਲੱਗ ਮਤਲਬ ਇੱਕ ਬੈਕਗਰਾਉਂਡ ਮਿਲ ਜੂਗੀ ਵੀਡੀਓ ਬਣਾਉਣ ਨੂੰ। ਜਿਵੇਂ ਹੁਣ ਅੱਜ ਆਪਾਂ ਇਹਦੇ ਤੇ ਬਣਾ ਲਈ, ਕੱਲ੍ਹ ਨੂੰ ਆਪਾਂ ਉਹਦੇ ਤੇ ਬਣਾ ਸਕਾਂਗੇ, ਪਰਸੋਂ ਇਹਦੇ ਤੇ, ਹਨਾ। ਤਾਂ ਇੱਕ ਵੀ ਮਤਲਬ ਲੋਕੇਸ਼ਨ ਜੀ ਡਿਫਰੈਂਟ ਲੱਗਿਆ ਕਰੂਗੀ।
ਹਾਂਜੀ, ਵੀਡੀਓ ਦੇ ਚਾਅ 'ਚ ਹੁਣ ਤਾਂ ਜੀ ਨਹੀਂ ਕਰਦਾ ਜੀ ਉੱਧਰ ਕਿਤੇ ਵੀਡੀਓ ਬਣਾਉਣ ਨੂੰ, ਐਂ ਲੱਗਦਾ ਵੀ ਕਦੋਂ ਤਿਆਰ ਹੋ ਤੇ ਕਦੋਂ ਵੀਡੀਓ ਬਣਾਈ, ਵੀਡੀਓ ਹੀ ਨਹੀਂ ਬਣਾਈਆਂ ਜੀ ਇਸ ਤਾਂ।
ਇਹੀ ਕਾਰਨ ਆ ਦੋਸਤੋ ਵੀਡੀਓ ਘੱਟ ਆਉਣ ਦਾ।
ਹਾਂ, ਬਹੁਤ ਵੈਸੇ ਵੀ ਤੁਸੀਂ ਵੀਡੀਓ ਪਾਉਣੀ ਹਟ ਗਏ ਵੀਡੀਓ ਇੱਕ ਤਾਂ।
ਤੇ ਹਾਂ, ਇੱਕ ਸਵਾਲ ਦੋਸਤੋ ਤੁਸੀਂ ਹੋਰ ਕਰੋਗੇ ਹੁਣ ਰਮਨ, ਆਪਣੇ ਦੋਸਤ ਇਹ ਵੀ ਕਹਿਣਗੇ ਵੀ ਚਲੋ ਤੁਸੀਂ ਇੱਥੇ ਬਣਾਓਗੇ ਕੁਝ ਵੀ ਤਾਂ ਉਹਦਾ ਧੂੰਆਂ ਕਿੱਥੇ ਨਿਕਲੂਗਾ, ਕਿਉਂਕਿ ਆਹ ਤਾਂ ਚਾਰੇ ਪਾਸੇ ਬੰਦ ਆ, ਸ਼ੀਸ਼ੇ ਲਾ ਤੇ ਇਹ ਵੀ ਆਪਾਂ ਟਾਕੀਆਂ ਨਹੀਂ ਲਾਈਆਂ ਵੀ ਖੁੱਲਣ ਨਾ, ਆਹ ਵੀ ਬੰਦ ਆ, ਉਹ ਵੀ ਬੰਦ ਆ ਸਾਰਾ।
ਹਾਂ। ਹਾਂਜੀ।
ਤੇ ਫਿਰ ਇਹਤੇ ਚਿਮਨੀ ਤਾਂ ਆਪਾਂ ਲਾਈ ਨਹੀਂ।
ਹਾਂਜੀ, ਉਹ ਲੱਗੀ ਹੋਈ ਹੈ ਜੀ ਆਪਣੇ ਇੱਧਰ। ਇਹ ਵੀ ਹਜੇ।
ਤੇ ਦੋਸਤੋ ਚਿਮਨੀ ਵਾਲਾ ਆਪਾਂ ਕਰਿਆ ਆਹ ਜੁਗਾੜ। ਇਹ ਮਤਲਬ ਸਿਰਫ ਇਕੱਲਾ ਆਪਣੇ ਕਿਉਂ ਹੁਣ ਚਿਮਨੀ ਤਾਂ ਆਪਾਂ ਲਾ ਨਹੀਂ ਸਕਦੇ ਹਨਾ, ਕਿਉਂ ਜੇ ਚਿਮਨੀ ਲਾਤੀ ਤਾਂ ਫਿਰ ਇੱਥੇ ਚਲੋ ਵਿੱਚ ਅੜੀ ਜਾਇਆ ਕਰੂਗੀ, ਇੱਕ ਫਿਰ ਉਹ ਸੈਂਟਰ ਚ ਲਾਉਣੀ ਪਊਗੀ।
ਹਾਂਜੀ। ਹਾਂਜੀ।
ਚੁੱਲ੍ਹਾ ਆਪਣਾ ਇੱਥੇ ਆ, ਜੇ ਕੰਧ ਨਾਲ ਹੁੰਦਾ ਤਾਂ ਚਲੋ ਆਪਾਂ ਉਧਰ ਦੀ ਉਧਰ ਕੱਢ ਦਿੰਦੇ।
ਹਾਂਜੀ।
ਤੇ ਇਹਦਾ ਫਿਰ ਨਾ ਆਪਾਂ ਉਹ ਲਾਤਾ, ਤੇ ਇਹ ਆ ਜਿਹੜੀ ਆਪਣੇ ਉਹ ਡੱਬੇ ਜਿਹੇ ਨੇ ਉਹਨਾਂ ਵਿੱਚ ਇਹਨਾਂ ਦਾ ਇੱਕ ਲੱਗ ਜੂਗਾ ਮਤਲਬ ਬਲੋਰ ਦੀ ਤਰ੍ਹਾਂ, ਤੇ ਉਹੀ ਧੂੰਆਂ ਆਪਣਾ ਖਿੱਚ ਕੇ ਬਾਹਰ ਕੱਢ ਦਿਆ ਕਰੂਗਾ। ਤੇ ਕਿਉਂ ਹਲਕਾ ਫੁਲਕੀ ਧੂੰਆਂ ਹੁੰਦਾ, ਕੋਈ ਬਾਹਲਾ ਨਹੀਂ ਇੱਥੇ ਵੀ ਬਾਹਲੀ ਵੱਡੀ ਕੁਕਿੰਗ ਕਰਨੀ ਆਪਾਂ ਵੀਡੀਓ ਲਈ ਜੋ ਵੀ ਕਰਨਾ ਹਨਾ।
ਹਾਂਜੀ। ਹਾਂਜੀ, ਵੈਸੇ ਆਪਣੀ ਜਿਹੜੀ ਰਸੋਈ ਹੈ ਕੁਕਿੰਗ ਵਾਲੀ, ਉਹ ਤਾਂ ਬਾਹਰ ਹੀ ਹੈ ਜੀ।
ਹੂੰ ਹੂੰ
ਇੱਥੇ ਓਨਲੀ ਆਪਾਂ ਜਿਹੜੀ ਵੀਡੀਓ ਸ਼ੂਟ ਕਰਨੀ ਉਹਦੇ ਵਾਸਤੇ ਬਣਾਈ ਹੈਗੀ।
ਹਾਂਜੀ ਹਾਂਜੀ ਹਾਂਜੀ।
ਰਸੋਈ ਤਾਂ ਆਪਣੇ ਉੱਧਰ ਵਧੀਆ ਹੈਗੀ ਹੈ ਜੀ।
ਤੇ ਇਹ ਇੱਧਰਲੀ ਸਾਈਡ ਆਪਾਂ ਦੋਸਤੋ ਸਾਰਾ ਖੁੱਲ੍ਹਾ ਰੱਖ ਲਿਆ, ਇਹਨੂੰ ਓਪਨ ਰੱਖਾਂਗੇ ਸਾਰੇ ਨੂੰ, ਕੋਈ ਵੀ ਇੰਟਰਵਿਊ ਕਰਨੀ ਆ, ਪੋਡਕਾਸਟ ਕਰਨਾ, ਕੁਝ ਵੀ ਕਰਨਾ, ਉਹਨੂੰ ਆਪਾਂ ਇੱਧਰ ਵਰਤ ਸਕਾਂਗੇ ਹਨਾ। ਤੇ ਚਲੋ ਨਾਲੇ ਇੱਕ ਪਲੇਟਫਾਰਮ ਸਟੂਡੀਓ ਬਣ ਜੂਗਾ, ਆਪਾਂ ਨੂੰ ਹਰੇਕ ਸੁਵਿਧਾ ਦੇ।
ਬੁਲਾਇਆ ਕਰਾਂਗੇ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ, ਸਾਰਿਆਂ ਨੂੰ ਬੁਲਾਇਆ ਕਰਾਂਗੇ। ਬਾਕੀ ਅਲੱਗ-ਅਲੱਗ ਬੋਰਡ ਦੇਖੋ ਦੋਸਤੋ, ਆਪਾਂ ਕਾਫੀ ਸਾਰੇ ਦਿੱਤੇ ਨੇ ਬੋਰਡ, ਹੋ ਸੀ ਉਹ ਸੀ, ਮਤਲਬ ਆਹ ਸਟੂਡੀਓ 'ਚ ਘੱਟੋ ਘੱਟ 8-10 ਬੋਰਡ ਨੇ ਇਹੋ ਜਿਹੇ, 8-10 ਬੋਰਡ ਨੇ, ਮਤਲਬ ਲਾਈਟਿੰਗ ਦਾ ਕਿਤੇ ਵੀ ਪਲੱਗ ਲਾਉਣਾ, ਕੋਈ ਵੀ ਲਾਉਣਾ, ਵੀ ਆਪਾਂ ਨੂੰ ਕੋਈ ਵੀ ਤੰਗੀ ਨਾ ਆਵੇ ਹਨਾ ਕਿਤੇ ਤਾਰ ਕੁਛ ਵੀ ਲਾਉਣ ਦੀ। ਤੇ ਜਿੱਥੇ ਆਪਣਾ ਜੀ ਕਰੇ ਉੱਥੇ ਆਪਾਂ ਜੇ ਪੋਡਕਾਸਟ ਉਰੇ ਬਹਿ ਕੇ ਕਰਨਾ, ਉੱਥੇ ਬਹਿ ਕੇ ਕਰਨਾ, ਉਹ ਹੁੰਜੇ 'ਚ ਬਹਿ ਕੇ ਕਰਨਾ, ਕਿਤੇ ਵੀ ਕਰਨਾ, ਆਪਾਂ ਆਰਾਮ ਦੇ ਨਾਲ ਕਰ ਸਕੀਏ।
ਹਾਂਜੀ। ਸਹੀ ਗੱਲ ਹੈ ਜੀ।
ਤੇ ਚਲੋ ਜੀ ਅੱਗੇ ਫਿਰ ਅੱਗੇ ਦਿਖਾਓ।
ਅੱਗੇ ਆਪਾਂ ਆ ਗਏ ਨਾਲ ਜੀ, ਅੱਗੇ ਆ ਗਏ ਜੀ ਬੈੱਡਰੂਮ।
ਹੂੰ
ਆ ਤਾਂ ਆ ਗਿਆ ਜੀ, ਤੇ ਇਹ ਵੀ ਹਜੇ ਕੰਮ ਰਹਿੰਦਾ ਗਾ ਜੀ ਇਹਦਾ, ਕੱਪ ਬੋਰਡ ਦਾ।
ਹੂੰ ਹਾਂਜੀ, ਇਹ ਕੱਪ ਬੋਰਡ ਦਾ ਇੱਥੇ ਚਲੋ ਜਿਵੇਂ ਸ਼ੂਟ ਵਗੈਰਾ ਰੱਖਣੇ ਕੁਛ ਵੀ ਹਨਾ। ਤੇ ਆਹ ਪੈਨਲ ਆ ਗਏ ਦੋਸਤੋ ਜਿਹੜੇ ਹਾਲ ਲੱਗੇ ਹੋਏ ਨੇ, ਦੋ ਹਲੇ ਬਾਕੀ ਲੱਗਣੇ ਨੇ, ਬਾਈ ਦੇ ਸੱਟ ਲੱਗ ਗਈ ਤਾਂ ਕਰਕੇ ਉਹ ਬਾਈ ਆਇਆ ਨਹੀਂਗਾ।
ਹਾਂਜੀ। ਹਾਂਜੀ।
ਤੇ ਇਹ ਪੈਨਲ ਨੇ ਦੋਸਤੋ, ਜਿਹੜੇ ਆਪਾਂ ਲਾਵਾਂਗੇ ਲਾਈਟਾਂ ਵਾਲੇ, ਤੇ ਇਹ ਲਾਈਟਿੰਗ ਵੀ ਦੇ ਦਿਆ ਕਰੂਗੀ ਕੰਮ।
ਇੱਧਰਲੀ ਸਾਈਡ ਆ ਨਾ।
ਬਾਕੀ ਜਿਹੜੀ ਮੇਨ ਲਾਈਟਿੰਗ ਆ ਕੈਮਰੇ ਵਾਲੀ, ਉਹ ਤਾਂ ਲਾਉਣੀ ਲਾਉਣੀ ਆ ਹਨਾ। ਜਿਵੇਂ ਹੁਣ ਫੋਨ ਫਾਨ ਤੇ ਜਿਵੇਂ ਹੁਣ ਸ਼ੂਟ ਕਰ ਰਹੇ ਆ ਆਪਾਂ, ਉੱਥੇ ਇਹ ਲਾਈਟਿੰਗ ਹੀ ਕਾਫੀ ਆ।
ਹਾਂਜੀ।
ਤੇ ਇਹਦੀ ਫਲਿਕਰਿੰਗ, ਜਿਵੇਂ ਹੁਣ ਕੈਮਰਾ ਜਗਣ ਬੁਝਣ ਲੱਗ ਜਾਂਦਾ ਹੁੰਦਾ ਦੋਸਤੋ, ਤਾਂ ਉਹ ਇਹਦੀ ਬਹੁਤ ਘੱਟ ਆ ਗਈ, ਮਤਲਬ ਫਲਿਕਰਿੰਗ ਇਹਦੀ ਨਾ ਮਾਤਰ ਹੀ ਆ ਗਈ ਹਨਾ। ਤੇ ਕਿਉਂ ਜਿਵੇਂ ਹੁਣ ਆਹ ਕਰਨ ਲੱਗ ਗਈਆਂ, ਆਹ ਲਾਈਟਾਂ ਫਲਿਕਰਿੰਗ ਦੇ ਰਹੀਆਂ, ਦੇਖੋ ਕਿੰਨੀ ਦੇ ਰਹੀਆਂ, ਪਰ ਜਿਹੜੀਆਂ ਇਹ ਲਾਈਟਾਂ ਨੇ ਇਹ ਘੱਟ ਦਿੰਦੀਆਂ ਫਲਿਕਰਿੰਗ।
ਹਾਂਜੀ।
ਤੇ ਇੱਧਰ ਆਪਣਾ ਬੈੱਡ ਤਿਆਰ ਹੋ ਰਿਹਾ। ਬਾਕੀ ਆ ਪ੍ਰੋਫਾਈਲਾਂ ਆ ਗਈਆਂ ਜੀ, ਜਿਹੜਾ ਕੋਈ ਗਲਾਸ ਵਗੈਰਾ ਲੱਗਣਾਗਾ। ਤੇ ਬੈੱਡ ਤੁਸੀਂ ਆਪਣਾ ਦੇਖ ਸਕਦੇ ਹੋ, ਇਹ ਪੂਰਾ ਤਿਆਰ ਹੋਈ ਜਾਂਦਾ। ਤੇ ਬਾਕੀ ਇੱਧਰ ਚੁੱਲ੍ਹਾ ਚੁੱਲ੍ਹਾ ਤਾਂ ਮੰਜੇ ਥੱਲੇ ਦੇ ਰੱਖਿਆ, ਡੈਵੀ ਸਾਡਾ ਬੈਠਾ ਪਤਾ ਨਹੀਂ ਕੀ ਕਰੀ ਜਾਂਦਾ, ਇਹ ਪੁੱਤ ਕਮਾਣਾ ਦੀ। ਤੇ ਤੇ
ਇਹ ਜਦੋਂ ਵਗ ਜਾਂਦੇ ਨੇ ਵੀਰ ਕੰਮ ਕਰਕੇ, ਉਹ ਤੋਂ ਬਾਅਦ ਇਹ ਮਕੈਨਿਕੀ ਕਰਦਾ ਜੀ।
ਹੂੰ ਹੂੰ ਸੱਚ ਰਮਨ। ਹਾਂਜੀ, ਇੱਕ ਆਪਣੇ ਇੱਕ ਦੋ ਦੋਸਤ ਆਪਣੇ ਉਹ ਵੀ ਪੁੱਛਦੇ ਸੀਗੇ ਗੇਟ ਬਾਰੇ, ਗੇਟ ਕਹਿੰਦੇ ਸੀ ਬਹੁਤ ਸੋਹਣਾ ਲੱਗਿਆ ਹਨਾ।
ਹਾਂਜੀ।
ਤੇ ਗੇਟਾਂ ਬਾਰੇ ਵੀ ਆਪਾਂ ਮਾੜਾ ਜਿਹਾ ਦੱਸ ਦਈਏ ਆਪਣੇ ਦੋਸਤਾਂ ਨੂੰ। ਇਹ ਜਿਹੜਾ ਦੋਸਤੋ ਸਾਗਵਾਨ ਦਾ ਮੇਨ ਜਿਹੜਾ ਡੋਰ ਆਪਣਾ, ਇਹ ਆਪਾਂ ਸਾਗਵਾਨ ਚ ਲਾਇਆ ਹੋਇਆ।
ਹਾਂਜੀ।
ਤੇ ਦੇਖੋ ਤੁਸੀਂ ਪਿੱਤਲ ਪੁੱਤਲ ਇਹਦੇ ਕਿੱਡਾ ਸੋਹਣਾ ਲੱਗਿਆ।
ਹਾਂਜੀ।
ਤੇ ਬਹੁਤ, ਹਾਂਜੀ, ਜਿੰਨੇ ਵੀ ਰਿਸ਼ਤੇਦਾਰ ਆਏ ਨੇ, ਕੋਈ ਵੀ ਦੋਸਤ ਮਿੱਤਰ ਜਿੰਨੇ ਵੀ ਘਰੇ ਆਏ ਨੇ, ਤਾਂ ਉਹਨਾਂ ਨੇ ਮਤਲਬ ਇਹ ਗੇਟ ਨੂੰ ਸਾਡੇ ਨੂੰ ਇੱਕ ਵਾਰੀ ਤਾਂ ਉਹਨਾਂ ਨੇ ਪੁੱਛ ਹੀ ਪੁੱਛਿਆ ਵੀ ਕਾਹਦਾ ਗੇਟ ਆ ਇਹ, ਕੀ ਕਿੱਥੋਂ ਬਣਾ ਕੇ ਲਿਆਂਦਾ, ਕਿਵੇਂ ਬਣਾ ਕੇ ਲਿਆਂਦਾ ਹਨਾ।
ਬੜਾ ਸੋਹਣਾ ਬਣਿਆ ਹੋਇਆ ਜੀ, ਪੂਰਾ ਮਜ਼ਬੂਤ। ਕੋਈ ਵੀ ਦੇਖਣ ਆਇਆ। ਹਾਂਜੀ, ਕਿਉਂਕਿ ਪੁਰਾਣੇ ਟਾਈਮ 'ਚ ਇਹੋ ਜਿਹੀਆਂ ਚੀਜ਼ਾਂ ਪਿੱਤਲ ਲਾ ਕੇ ਬਣਦੀਆਂ ਸੀਗੀਆਂ, ਤੇ ਉਹ ਹੁਣ ਦੁਬਾਰਾ ਫੇਰ ਮੜੀ ਜਿਹੜੀਆਂ ਚੀਜ਼ਾਂ ਨੇਗੀਆਂ ਉਹ ਵਾਪਸ ਮੁੜ ਆਈਆਂ, ਸੋ ਸੋਹਣੀਆਂ ਲੱਗਦੀਆਂ ਨੇ ਜੀ ਲੱਗੀਆਂ ਘਰ 'ਚ।
ਹੂੰ ਹਾਂਜੀ, ਹਾਂਜੀ, ਸੋਹਣੀਆਂ ਲੱਗਦੀਆਂ ਨੇ। ਬਾਕੀ ਦੋਸਤੋ ਬਹੁਤ ਸੋਹਣਾ ਕੰਮ ਹੋਇਆ ਸਾਰੇ, ਤੁਸੀਂ ਆਹ ਦੇਖ ਸਕਦੇ ਹੋ, ਜਿਵੇਂ ਪਿੱਤਲ ਪੁੱਤਲ ਪੂਰਾ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ।
ਹਾਂਜੀ। ਹਾਂਜੀ।
ਤੇ ਮੋਟਾਈ ਵੀ ਬਹੁਤ ਹੈਗੀ ਇਹਦੀ, ਮਤਲਬ ਪਿਓਰ ਸਾਗਵਾਨ ਚ ਆ ਗਿਆ ਦੋਸਤੋ। ਤੇ ਇਹ ਆਪਣੇ ਵੀਰ ਗੁਰੀ ਘਰਾਂਗਣੇ ਦੀ ਜਿਹੜੀ ਫੈਕਟਰੀ ਆ ਨਾ, ਸਿੰਘ ਡੋਰ ਹੱਬ ਤਪੇ, ਇਹ ਗੁਰੀ ਘਰਾਂਗਣੇ ਵੀਰ ਦੀ ਫੈਕਟਰੀ ਚੋਂ ਬਣ ਕੇ ਆਇਆ ਦੋਸਤੋ।
ਹਾਂਜੀ।
ਸਾਰੀਆਂ ਹੀ ਜੋੜੀਆਂ ਆਪਣੀਆਂ ਹੋ ਲਾਲ ਗਏ, ਮਤਲਬ ਜਿਹੜੇ ਬੋਰਡ ਵਾਲੇ ਪੱਲੇ ਆਪਾਂ ਬਣਾਉਣੇ ਆ ਨਾ, ਤਾਂ ਇਹ ਵੀ ਮੈਂ ਤੁਹਾਨੂੰ ਪਹਿਲਾਂ ਵੀਡੀਓ ਪਾ ਕੇ ਵੀ ਦਿਖਾਇਆ ਹੋਇਆ ਸਿਸਟਮ ਵੀ ਕਿਵੇਂ ਬਣਾਉਂਦੇ ਨੇ। ਤੇ ਆਜੋ ਜੀ ਆਪਾਂ ਇੱਧਰ ਦੀ ਨਿਕਲ ਜਾਂਦੇ, ਨਾਲੇ ਉਹ ਦੂਜੇ ਦਿਖਾ ਦਿਆਂਗੇ, ਨਾਲੇ ਉਹ ਗੇਟ ਬਾਹਰ ਦਿਖਾ ਦਿਆਂਗੇ।
ਹਾਂਜੀ। ਹਾਂਜੀ।
ਤੇ ਸਾਰੇ ਆਪਾਂ ਤੁਹਾਨੂੰ ਦਿਖਾਏ ਹੋਏ ਆ ਵੀ ਕਿਵੇਂ ਕਿੰਨੇ ਵਧੀਆ ਪ੍ਰੈਸ ਨਾਲ ਬਣਦੇ ਨੇ। ਆਹ ਬਾਥਰੂਮ ਆ ਗਿਆ ਜੀ, ਇਹਦੇ 'ਚ ਵੀ ਹਾਲੇ ਚੱਲੀ ਜਾਂਦਾ ਜਗਾੜਮੈਂਟ ਕੰਮ। ਤੇ ਆਹ ਦੇਖੋ ਤੁਸੀਂ ਵੀ ਮਤਲਬ ਸਨਮਾਈਕਾ ਸਮੂਕਾ ਵਧੀਆ ਲਾ ਕੇ, ਲੋਕ ਲੂਕ ਪੂਰੇ ਵਧੀਆ ਪ੍ਰੋਪਰ ਲਾ ਕੇ, ਜਿਹੜੇ 1.5 ਇੰਚੀ 'ਚ ਇਹ ਪੱਲੇ ਆ ਜਿਹੜੇ ਬਣੇ ਹੋਏ ਨੇ। ਤੇ ਬਾਕੀ ਪਤਾ ਕੀ ਹੈ ਦੋਸਤੋ, ਕੰਮ ਬੜਾ ਵੀ ਮਸ਼ੀਨੀ ਕੰਮ ਹੁੰਦਾ ਬਾਕੀ ਹਨਾ, ਐਂ ਨਹੀਂ ਹੈਗਾ ਵੀ ਕਿਤੋਂ ਫੈਵੀਕੋਲ ਪੱਟਿਆ ਜਾਊ ਜਾਂ ਕੋਈ ਬੁਲਬੁਲਾ ਬਣ ਜਾਊਗਾ।
ਹਾਂਜੀ।
ਬਹੁਤ ਸੋਹਣਾ ਤੇ ਸਫਾਈ ਨਾਲ ਕੰਮ ਕਰਦੇ ਆ। ਸਿੰਘ ਡੋਰ ਹੱਬ ਤੋਂ ਇਹ ਆਪਣਾ ਬਣ ਕੇ ਆਇਆ ਸੀਗਾ, ਉਹੀ ਬਾਈ ਫਿੱਟ ਕਰਕੇ ਗਏ ਨੇ ਸਾਰਾ। ਬਾਕੀ ਜੇ ਕੋਈ ਭਰਾ ਹਨਾ ਕੋਈ ਡੋਰਾਂ ਦੇ ਰਿਲੇਟਡ ਕੋਈ ਵੀ ਇਨਕੁਆਇਰੀ ਲੈਣਾ ਚਾਹੁੰਦਾ, ਦਰਵਾਜ਼ਿਆਂ ਦੇ ਰਿਲੇਟਡ ਬਣਵਾਉਣਾ ਚਾਹੁੰਦਾ, ਤਾਂ ਮੈਂ ਤੁਹਾਨੂੰ ਸਕਰੀਨ ਤੇ ਨੰਬਰ ਵੀ ਛੱਡ ਦਿੰਦਾ ਬਾਈ, ਬਾਈ ਕੁਲਵੰਤ ਆ ਵੀਰ ਦਾ ਨਾਂ। ਤੇ ਬਾਕੀ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਆਹ ਵੀ ਬਾਈਆਂ ਨੇ ਉਹਨਾਂ ਨੇ ਬਣਾਏ ਆ ਸਾਰੇ ਪੱਲੇ ਵਗੈਰਾ, ਜਾਲੀ ਵਾਲਾ ਵੀ ਤੇ ਉਹ ਵੀ।
ਮਤਲਬ ਬਹੁਤ ਵਧੀਆ ਤਸੱਲੀ ਵਾਲਾ ਕੰਮ ਆ, ਜ਼ਿੰਮੇਵਾਰੀ ਵਾਲਾ ਕੰਮ ਆ ਰਮਨ, ਹਨਾ?
ਹਾਂਜੀ।
ਤੇ ਬਹੁਤ ਵਧੀਆ ਕੰਮ ਕਰਦੇ ਨੇ ਵੀਰ ਹੋਰੇ।
ਹਾਂਜੀ।
ਬਾਕੀ ਦੋਸਤੋ ਇਹ ਸੀਗਾ ਆਪਣਾ ਸਟੂਡੀਓ ਦਾ ਟੂਰ।
ਹਾਂਜੀ।
ਹਾਂਜੀ, ਤੇ
ਇਹ ਆਪਾਂ ਵੈਸੇ ਤਿਆਰ ਨਹੀਂ ਹੋਇਆ, ਜਦੋਂ ਤਿਆਰ ਹੋ ਗਿਆ ਜੀ ਪੂਰਾ ਉਦੋਂ ਆਪਾਂ ਸਾਰਾ ਕਰਵਾਵਾਂਗੇ।
ਇਹ ਇੱਕ ਦੋਸਤੋ ਵੈਸੇ ਆਪਾਂ ਤੁਹਾਨੂੰ ਛੋਟਾ ਜਿਹਾ, ਹਾਂਜੀ, ਛੋਟਾ ਜਿਹਾ ਟੂਰ ਦਿੱਤਾ ਤੇ ਸਾਰੇ ਜਣੇ ਜ਼ਰੂਰ ਦੱਸਿਓ ਵੀ ਕਿਵੇਂ ਬਣ ਰਿਹਾ, ਕਿਵੇਂ ਚੱਲ ਰਿਹਾ, ਹਨਾ।
ਤੇ ਜ਼ਰੂਰ ਦੱਸਿਓ ਕਿਵੇਂ ਬਣ ਰਿਹਾ ਕਮੈਂਟ ਕਰਕੇ। ਹਾਂਜੀ।
ਉਹ ਚਿਮਨੀ ਦਾ ਇੱਧਰ ਬਾਹਰਲੀ ਸਾਈਡ ਆ ਗਿਆ ਦੋਸਤੋ, ਇੱਧਰ ਕੱਢ ਦਿਆ ਕਰੂਗਾ ਧੂੰਆਂ।
ਹਾਂਜੀ। ਹਾਂਜੀ।
ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ ਤੇ ਕੰਮ ਕਾਰ ਕਿਵੇਂ ਚੱਲ ਰਿਹਾ।
ਹਾਂਜੀ, ਜ਼ਰੂਰ ਕਮੈਂਟ ਕਰਨਾ।
ਬਾਕੀ ਹੋ ਜੂਗਾ ਦੋਸਤੋ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਆਪਾਂ ਸਾਰਾ ਤਿਆਰ ਕਰ ਦਿਆਂਗੇ। ਤੇ ਹੂੰ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।